ਪਿੰਡ ਸ਼ੇਰਪੁਰਾ ਵਿਖੇ ਖਾਲੀ ਪਏ ਇੱਕ ਮਕਾਨ ਵਿੱਚ ਐਕਸਾਈਜ਼ ਵਿਭਾਗ ਵੱਲੋਂ ਛਾਪੇਮਾਰੀ ਕਰਕੇ ਉਹਨਾਂ ਨੇ ਉਥੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਤੇ ਨਾਲ ਹੀ ਸੱਤ ਬਲੈਕ ਕੋਬਰਾ ਦੀਆਂ ਬੋਤਲਾਂ ਤੇ ਕੁਝ ਸ਼ਰਾਬ ਦੀਆਂ ਖਾਲੀ ਪੇਟੀਆਂ ਵੀ ਆਪਣੇ ਕਬਜ਼ੇ ਵਿੱਚ ਲਈਆਂ, ਜਿਸ ਸਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਐਕਸਾਈਜ਼ ਇੰਸਪੈਕਟਰ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਲਗਾਤਾਰ ਸ਼ਿਕਾਇਤ ਮਿਲ ਰਹੀ ਸੀ ਕਿ ਇਸ ਖਾਲੀ ਪਏ ਮਕਾਨ ਵਿੱਚ ਅਵੈਧ ਸ਼ਰਾਬ ਦੇ ਵੇਚਣ ਖਰੀਦਣ ਦਾ ਧੰਦਾ ਚੱਲ ਰਿਹਾ ਹੈ, ਜਿਸ ਦੇ ਚਲਦਿਆਂ ਸੰਬੰਧਿਤ ਵਿਭਾਗ ਵੱਲੋਂ ਜਦੋਂ ਇੱਥੇ ਰੇਡਮਾਰੀ ਕੀਤੀ ਗਈ ਤੇ ਪਹਿਲੇ ਦਿਨ ਉਹਨਾਂ ਨੇ ਇੱਕ ਆਰੋਪੀ ਨੂੰ ਗ੍ਰਿਫਤਾਰ ਕੀਤਾ ਤੇ ਦੂਸਰੇ ਦਿਨ ਉਹਨਾਂ ਨੇ ਇਸ ਖਾਲੀ ਪਏ ਮਕਾਨ ਵਿੱਚੋਂ ਕੁਝ ਖਾਲੀ ਸ਼ਰਾਬ ਦੀਆਂ ਪੇਟੀਆਂ ਤੇ ਸੱਤ ਬਲੈਕ ਕੋਬਰਾ ਦੀਆਂ ਬੋਤਲਾਂ ਵੀ ਆਪਣੇ ਕਬਜ਼ੇ ਵਿੱਚ ਲਈਆਂ। ਉਹਨਾਂ ਨੇ ਕਿਹਾ ਕਿ ਇਹ ਛਾਪੇਮਾਰੀ ਵੇਲੇ ਉਹਨਾਂ ਨੇ ਇਸ ਖਾਲੀ ਪਏ ਮਕਾਨ ਦੇ ਰਿਸ਼ਤੇਦਾਰਾਂ ਨੂੰ ਵੀ ਨਾਲ ਲਿਆ ਤੇ ਪਿੰਡ ਦੇ ਲੰਬੜਦਾਰ ਨੂੰ ਵੀ ਨਾਲ ਲੈ ਕੇ ਉਹਨਾਂ ਨੇ ਇਹ ਕਾਰਵਾਈ ਕੀਤੀ ਹੈ। ਉਹਨਾਂ ਨੇ ਕਿਹਾ ਕਿ ਹੁਣ ਉਹ ਇਸ ਖਾਲੀ ਪਏ ਮਕਾਨ ਮਾਲਕ ਦੇ ਖਿਲਾਫ ਵਿਭਾਗ ਵੱਲੋਂ ਅਗਲੀ ਕਾਰਵਾਈ ਕੀਤੀ ਜਾਵੇਗੀ।
ਮੈਂ ਐਕਸਾਈਜ਼ ਇੰਸਪੈਕਟਰ ਗੁਰਵਿੰਦਰ ਸਿੰਘ। ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਸ਼ਰਾਬ ਦੀਆਂ ਪੇਟੀਆਂ ਨੇ। ਅਸੀਂ ਕੱਲ੍ਹ ਵੀ ਰੇਡ ਕੀਤੀ ਸੀ ਤੇ ਕੱਲ੍ਹ ਵੀ ਇੱਕ ਬੰਦਾ ਫੜਿਆ ਸੀ ਤੇ ਇੱਥੇ ਇਹ ਘਰ ਬੰਦ ਸੀ। ਅਸੀਂ ਨਾਲ ਲੰਬੜਦਾਰ ਸਾਹਿਬ ਨੂੰ ਨਾਲ ਲਿਆ ਤੇ ਨਾਲ ਗੁਆਂਢੀ ਉਹਦੇ ਜਿਹੜੇ ਚਾਚਾ ਜੀ, ਉਹਨਾਂ ਨੂੰ ਨਾਲ ਲਿਆ। ਤਾਲਾ ਤੋੜ ਕੇ ਵੇਖਿਆ ਤੇ ਇੱਥੋਂ ਸਾਨੂੰ ਖਾਲੀ ਪੇਟੀਆਂ ਤੇ ਨਾਲ ਸੱਤ ਬੋਤਲਾਂ ਬਲੈਕ ਕੋਬਰਾ ਦੀਆਂ ਮਿਲੀਆਂ। ਉਹ ਅਸੀਂ ਜ਼ਬਤ ਕਰ ਲਈਆਂ ਤੇ ਜੋ ਬਣਦੀ ਕਾਰਵਾਈ ਆ, ਅਸੀਂ ਉਹਦੇ ਤੇ ਕਰਾਂਗੇ ਜਿਹਦਾ ਘਰ ਆ।
ਸਰ, ਕਿਹੜੀ ਜਗ੍ਹਾ ਰੇਡ ਕੀਤੀ ਗਈ ਹੈ?
ਇਹ ਸ਼ੇਰਪੁਰਾ ਵਿਲੇਜ।
ਇਸ ਕੋਈ ਆਰੋਪੀ ਫੜੇ ਵੀ ਗਏ?
ਨਹੀਂ, ਇਹ ਘਰ ਫਿਲਹਾਲ ਬੰਦ ਸੀ ਤੇ ਗਾਂਹ ਜੋ ਵੀ ਬਣਦੀ ਕਾਰਵਾਈ ਆ, ਉਹ ਅਸੀਂ ਕਰਾਂਗੇ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.